ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੀਰਕੋਟ ਜ਼ਿਲ੍ਹਾ ਬਠਿੰਡਾ। ਇੱਕ ਸਾਈਡ 'ਤੇ ਰਾਮਪੁਰਾ ਫੂਲ ਵੀ ਨੇੜੇ ਰਹਿ ਜਾਂਦਾ ਹੈ, ਦੂਜੀ ਸਾਈਡ 'ਤੇ ਮੌੜ ਮੰਡੀ ਨੇੜੇ ਰਹਿ ਜਾਂਦੀ ਹੈ। ਸੋ ਜਿਹੜੇ ਵੀਰ ਕੋਲੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ, ਵੀਰ ਦਾ ਵਪਾਰ ਦਾ ਕੰਮ ਹੈ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ, ਮੱਝਾਂ ਗਾਵਾਂ ਦੋਨੇ ਪ੍ਰਕਾਰ ਦੇ ਪਸ਼ੂ ਆਉਂਦੇ ਆ। ਸੋ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਤਿੰਨ ਨਗ ਦਿਖਾਵਾਂਗੇ। ਇੱਕ ਪਹਿਲੇ ਨੰਬਰ 'ਤੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਸਕਰੀਨ 'ਤੇ, ਇਹ ਸੂਈ ਸਵਾਈ ਆ, ਤਾਜ਼ੀ ਸੂਈ ਆ, ਚਾਰ ਪੰਜ ਦਿਨਾਂ ਦੀ ਸੂਈ ਆ। ਦੂਜੇ ਨੰਬਰ 'ਤੇ ਨੀਲੀ ਰਾਵੀ ਦਾ ਨਗੀਨਾ ਦਿਖਾਵਾਂਗੇ ਇੱਕ ਝੋਟੀ, ਤੀਜੇ ਨੰਬਰ 'ਤੇ ਇੱਕ ਤੋਕੜ ਝੋਟੀ, ਉਹ ਵੀ ਤੁਹਾਡੀ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਸੋ ਪਹਿਲੇ ਨੰਬਰ 'ਤੇ ਜਿਹੜੀ ਮੱਝ ਦਿਖਾਵਾਂਗੇ ਤੁਹਾਨੂੰ, ਪਹਿਲੇ ਸਾਰਿਆਂ ਤੋਂ ਪਹਿਲਾਂ ਇਹਦਾ ਅਡਰ ਚੈੱਕ ਕਰੋ ਤੁਸੀਂ, ਕੁਆਲਿਟੀ ਅਡਰ ਦੀ। ਚਾਰੇ ਥਣ ਨਿਖੜਵੇਂ ਪੂਰੇ ਗੈਪ 'ਚ ਲੱਗੇ ਹੋਏ ਨੇ ਤੇ ਇੱਥੋਂ ਦੇਖ ਸਕਦੇ ਹੋ ਤੁਸੀਂ। ਸਾਢੇ ਕੁ ਬਾ ਇੱਕ ਡੇਢ ਦਾ ਟਾਈਮ ਹੋ ਗਿਆ, ਇਸ ਤੋਂ ਬਾਅਦ ਸ਼ਾਮ ਤੱਕ ਇਹਨੇ ਅਡਰ ਪੂਰਾ ਦੁੱਧ ਦੇ ਨਾਲ ਭਰ ਲੈਣਾ। ਇੱਥੋਂ ਤੁਸੀਂ ਫੇਸ ਬਿਊਟੀ ਦੇਖ ਸਕਦੇ ਹੋ ਮੱਝ ਦੀ, ਤੇ ਬਹੁਤ ਪਿਆਰੀ ਫੇਸ ਬਿਊਟੀ ਹੈ। ਇਸ ਤੋਂ ਬਾਅਦ ਬਾਈ ਤੋਰ ਕੇ ਤੁਹਾਨੂੰ ਦਿਖਾਵਾਂਗੇ, ਉਸ ਤੋਂ ਬਾਅਦ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਮੰਗਰਾ ਮੇਲ ਕਾਫ ਹੈਗਾ, ਤੁਰਦੀ ਤੋਂ ਜੱਜਮੈਂਟ ਕਰਿਓ ਜੇ ਮੱਝ ਦੀ, ਇੱਥੋਂ ਤੁਰਦੀ ਤੋਂ ਜੱਜਮੈਂਟ ਕਰਿਓ ਜੇ। ਹਾਈਟ ਲੈਂਥ ਥੋੜ੍ਹੀ ਫਿੱਕੀ ਜ਼ਰੂਰ ਪੈਂਦੀ ਹੈਗੀ, ਇੱਥੋਂ ਤੁਰਦੀ ਤੋਂ ਜੱਜਮੈਂਟ ਕਰਿਓ ਮੱਝ ਦੀ, ਫਿੱਕੀ ਜ਼ਰੂਰ ਪੈਂਦੀ ਆ। ਤਾਜ਼ੀ ਸੂਈ ਆ, ਆਪਾਂ ਚਾਰ ਤੋਂ ਪੰਜ ਦਿਨ ਹੋ ਗਏ ਸੂਈ ਨੂੰ, ਤਾਜ਼ੀ ਸੂਈ ਕਰਕੇ ਬੱਚੇ ਦਾ ਜ਼ਰੂਰ ਕਰਦੀ ਹੈਗੀ। ਤੇ ਇੱਥੋਂ ਦੇਖ ਸਕਦੇ ਹੋ ਤੁਸੀਂ ਫੇਸ ਬਿਊਟੀ, ਮਗਰ ਮੇਲ ਕਾਫ। ਹੋਰ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਤੋਂ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਮੇਰਾ ਨਾਮ ਦੀਪ ਸਿੰਘ ਜੀ, ਪਿੰਡ ਪੀਰਕੋਟ ਜੀ, ਜ਼ਿਲ੍ਹਾ ਬਠਿੰਡਾ ਜੀ।
ਇਹ ਆਪਣਾ ਇੱਕ ਫੋਨ ਨੰਬਰ ਵੀ ਦੱਸ ਦਿਓ ਜੀ।
ਮੋਬਾਈਲ ਨੰਬਰ ਨੱਬੇ ਚਾਰ ਸੌ ਤੇਰਾਂ ਬਾਈ ਸੱਤ ਸੌ ਚੌਂਹਠ, ਨੱਬੇ ਚਾਰ ਸੌ ਤੇਰਾਂ ਬਾਈ ਸੱਤ ਸੌ ਚੌਂਹਠ।
ਬਾਈ ਸੱਤ ਸੌ। ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਹੈ, ਕਿਹੜਾ ਸੂਆ ਸੂਈ ਵੀ ਹੈ ਜੀ ਇਹ?
ਇਹ ਵੀਰ ਜੀ ਇਸ ਟਾਈਮ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਆ। ਕਹਿੰਦੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਅੱਜ ਵੀਰ ਜੀ ਤੀਜਾ ਦਿਨ ਹੈ ਜੀ, ਪਰਸੋਂ ਸ਼ਾਮ ਦੀ ਸੂਈ ਹੈ ਜੀ।
ਪਰਸੋਂ ਸ਼ਾਮ ਦੀ ਸੂਈ ਆ, ਤੀਜਾ ਦਿਨ ਆ, ਮਗਰ ਮੇਲ ਕਾਫ। ਇਸ ਟਾਈਮ ਕਿੰਨਾ ਬੋਲਾ ਹਾਜ਼ਰ ਆ ਜੀ ਹੁਣ?
ਇਸ ਸਮੇਂ ਹੁਣ ਬਈ ਜਿਹੜਾ ਆਪਾਂ ਮਿਣਤੀ ਵਾਲਾ ਅੱਠ ਤੋਂ ਲੈ ਕੇ ਨੌਂ ਕਿਲੋ ਦੇ ਵਿੱਚ ਬੋਲਾ ਇਸ ਟਾਈਮ ਤਿਆਰ ਹੋਊਗਾ ਇਹ।
ਅੱਠ ਤੋਂ ਨੌ ਲੀਟਰ ਵੀਰ ਕਹਿੰਦਾ ਬੋਲਾ ਹਾਜ਼ਰ ਆ। ਦੂਜੇ ਸੂਏ ਦਾ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ ਮੱਝ ਨੇ?
ਦੂਜੇ ਸੂਏ ਦਾ ਬਈ ਦਸ ਲੀਟਰ ਦਾ ਰਿਕਾਰਡ ਦੱਸਿਆ ਗਾ, ਥੋੜ੍ਹੀ ਜਿਹੀ ਗਰੀਬ ਘਰੋਂ ਆਈ ਕਰਕੇ ਹੋ ਸਕਦਾ ਵੀ ਇਸ ਵਾਰ ਗਿਆਰਾਂ ਬਾਰਾਂ ਕਿਲੋ ਦੁੱਧ ਦੀ ਉਮੀਦ ਹੈ ਜੇ ਕੋਈ ਵੀਰ ਚੰਗੀ ਸੇਵਾ ਕਰੂ।
ਜੇ ਕੋਈ ਵੀਰ ਕਹਿੰਦਾ ਚੰਗੀ ਸੇਵਾ ਕਰੂ, ਗਿਆਰਾਂ ਬਾਰਾਂ ਕਿਲੋ ਦੀ ਉਮੀਦ ਹੈਗੀ। ਤੀਜਾ ਚੌਥਾ ਦਿਨ ਸੂਈ ਨੂੰ ਆ, ਨੌ ਕਿਲੋ ਬੋਲਾ ਹਾਜ਼ਰ ਆ, ਪਿੱਛੇ ਮੇਲ ਕਾਫ ਆ। ਤੇ ਇਹਦਾ ਵੀਰ ਜੀ ਮੁੱਲ ਕਿੰਨਾ ਹੈਗਾ?
ਇਹਦਾ ਮੁੱਲ ਵੀਰ ਜੀ ਨੱਬੇ ਹਜ਼ਾਰ ਆ, ਜਿਹੜਾ ਦੇਣ ਲੈਣ ਵਾਲਾ ਜਮਾ ਪਚਾਸੀ ਹਜ਼ਾਰ ਦੀ ਆਪਾਂ ਇਹ ਮੱਝ ਦੇ ਦਾਂਗੇ।
ਪਚਾਸੀ ਹਜ਼ਾਰ ਦੇ ਦਾਂਗੇ। ਜੇ ਕੋਈ ਵਿਅਕਤੀ ਵੀ ਐਂਡ ਟਾਟਾ ਬਾਟਾ ਕਿੰਨੇ ਕੁ ਦਾ ਹੋ ਜੂ ਹੋਰ ਇਸ ਪਚਾਸੀ ਚੋਂ?
ਬਸ ਹਜ਼ਾਰ ਦੋ ਹਜ਼ਾਰ ਉਹ 'ਚੋਂ ਮਾਣ ਤਾਣ ਕਰ ਦਾਂਗੇ ਜ਼ਰੂਰ ਵੀ।
ਹਜ਼ਾਰ ਦੋ ਹਜ਼ਾਰ ਵੀਰ ਕਹਿੰਦਾ ਮਾਣ ਤਾਣ ਕਰਾਂਗੇ। ਪਚਾਸੀ ਨੱਬੇ ਹਜ਼ਾਰ ਮੁੱਲ ਆ, ਪਚਾਸੀ ਚੋਂ ਪਚਾਸੀ ਦੀ ਦੇ ਦਾਂਗੇ ਕਹਿੰਦਾ, ਪਚਾਸੀ ਚੋਂ ਵੀ ਟਾਟਾ ਬਾਟਾ ਹੋਰ ਹੋ ਜੂ ਹਜ਼ਾਰ ਦੋ ਹਜ਼ਾਰ ਦਾ। ਤੇ ਇਸ ਤੋਂ ਬਾਅਦ ਅੱਗੇ ਦੋ ਨੰਬਰ 'ਤੇ ਤੁਹਾਨੂੰ ਇੱਕ ਨੀਲੀ ਰਾਵੀ ਦਾ ਨਗੀਨਾ ਦਿਖਾਉਣਾ ਝੋਟੀ। ਇੱਥੋਂ ਦੇਖ ਸਕਦੇ ਹੋ ਤੁਸੀਂ ਫੇਸ ਬਿਊਟੀ, ਅੱਖ ਨੀਲੀ, ਪਿਓਰ ਨੀਲੀ ਰਾਵੀ ਦੇ ਵਿੱਚ ਪੈਂਦੀ ਹੈਗੀ ਝੋਟੀ। ਅਤੇ ਇਹਨੂੰ ਚਾਰ ਤੋਂ ਪੰਜ ਮਹੀਨੇ ਹੋ ਗਏ ਸੂਈ ਨੂੰ। ਪਹਿਲਾ ਸੂਆ ਸੂਈ ਵੀ ਆ, ਦੂਜੇ ਸੂਏ ਵਾਸਤੇ ਹਜੇ ਹੀਟ ਕੱਢੀ ਨਹੀਂ, ਗੱਭਣ ਨਹੀਂ ਹੈਗੀ ਦੂਜੇ ਸੂਏ ਵਾਸਤੇ। ਅਤੇ ਇੱਥੋਂ ਤੁਸੀਂ ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਅਤੇ ਪੂਰੇ ਗੈਪ 'ਚ ਲੱਗੇ ਹੋਏ ਨੇ। ਇਹਦੀ ਡਿਟੇਲ ਵੀ ਤੁਹਾਨੂੰ ਵੀਰ ਤੋਂ ਲੈ ਕੇ ਦੇਵਾਂਗੇ। ਹਾਂਜੀ ਵੀਰ ਜੀ, ਇਹਦੀ ਡਿਟੇਲ ਕੀ ਹੈ ਝੋਟੀ ਦੀ?
ਇਹ ਵੀਰ ਜੀ ਚਾਰ ਤੋਂ ਪੰਜ ਮਹੀਨੇ ਹੋ ਗਏ ਸੂਈ ਨੂੰ, ਪਹਿਲਾ ਸੂਆ ਸੂਈ ਹੋਈ ਆ, ਦੂਜੇ ਸੂਏ ਵਾਸਤੇ ਹਜੇ ਹੀਟ ਕੱਢਣ ਦੀ ਤਿਆਰੀ ਦੇ ਵਿੱਚ ਆ, ਡੋਕੇ ਦੇ ਵਿੱਚ ਹੈਗੀ।
ਡੋਕੇ ਦੇ ਵਿੱਚ ਹੈ। ਮਨ ਦੁੱਧ ਕਿੰਨਾ ਹਾਜ਼ਰ ਹੈ ਜੀ ਹੁਣ?
ਇਸ ਵਕਤ ਦੁੱਧ ਵੀਰੇ ਛੇ ਕਿਲੋ ਹੋਊਗਾ, ਜਿਹੜਾ ਕੰਡੇ ਚੜਾਉਣ ਦਾ ਸਾਢੇ ਪੰਜ ਕਿਲੋ ਹਾਜ਼ਰ ਹੋਊਗਾ। ਬਾਕੀ ਡੋਕੇ ਕਰਕੇ ਕੋਈ ਸੌ ਦੋ ਸੌ ਗ੍ਰਾਮ ਦਾ ਫਰਕ ਪਾ ਸਕਦਾ, ਵੀ ਇਹ ਕੋਈ ਗੱਲ ਨਹੀਂ ਹੈਗੀ ਵੀ ਜੇ ਆਪਾਂ ਸਾਢੇ ਪੰਜ ਕਹਾਂਗੇ ਚਾਰ ਕਿਲੋ ਨਿਕਲੂਗਾ।
ਹਾਂਜੀ। ਕੋਈ ਵੀਰ ਆਪਦੀ ਦੋ ਦਿਨ ਦੋ ਤਿੰਨ ਡੰਗ ਚੋ ਕੇ ਤਸੱਲੀ ਕਰ ਸਕਦੇ ਹੋ?
ਹਾਂ ਵੀਰ ਜੀ, ਆਪਾਂ ਤਾਂ ਇਹੀ ਗੱਲ ਕਹਿੰਦੇ ਆ ਵੀ ਦੋ ਟਾਈਮ, ਤਿੰਨ ਟਾਈਮ, ਜਿੰਨਾ ਟਾਈਮ ਬੰਦੇ ਦੀ ਤਸੱਲੀ ਨਹੀਂ ਹੁੰਦੀ, ਅਗਲੇ ਨੇ ਪੈਸੇ ਲਾਉਣੇ ਹੈਗੇ।
ਹਾਂਜੀ।
ਹਾਂ, ਤਸੱਲੀ ਕਰਕੇ ਜ਼ਰੂਰ ਲੈ ਕੇ ਜਾਵੇ, ਬਾਅਦ ਦੇ ਵਿੱਚ ਕੋਈ ਲਾਂਭਾ ਨਹੀਂ ਵੀਰੋ, ਕਿਉਂਕਿ ਜਾ ਕੇ ਪਸ਼ੂ ਦਾ ਘਰੇ ਬਦਲੀ ਦਾ ਵੀ ਹੋ ਜਾਂਦਾ, ਕੋਈ ਖੁਰਾਕ ਦਾ ਵੀ ਫਰਕ ਪੈ ਜਾਂਦਾ ਗਾ। ਇਸ ਕਰਕੇ ਆਪਣੇ ਘਰੇ ਦੋ ਡੰਗ, ਤਿੰਨ ਡੰਗ, ਜਿੰਨਾ ਟਾਈਮ ਬੰਦੇ ਨੂੰ ਤਸੱਲੀ ਨਹੀਂ ਹੁੰਦੀ, ਆਪਣੇ ਘਰੇ ਚੋ ਕੇ ਜਾਓ।
ਪਾੜੇ 'ਤੇ ਮਿਲਦੀ ਹੈ ਜੀ?
ਹਾਂ ਵੀਰ ਜੀ, ਠੰਡੀ ਸੀਲ ਜੀ, ਕੋਈ ਪਹਾੜ ਦੀ ਲੋੜ ਨਹੀਂ ਕਿ ਥਾਪੀ ਮਾਰ ਕੇ ਬਹਿ ਜਾਣੇ ਜੀ, ਸੱਜਣੋਂ ਚੰਗੀ।
ਇਹਦਾ ਕੀ ਮੁੱਲ ਹੈ ਜੀ ਝੋਟੀ ਦਾ?
ਇਹਦਾ ਮੁੱਲ ਵੀਰ ਜੀ ਬਾਹਠ ਹਜ਼ਾਰ ਹੈ, ਜਿਹੜੀ ਸੱਠ ਹਜ਼ਾਰ ਦੀ ਆਪਾਂ ਝੋਟੀ ਦੇ ਦਾਂਗੇ ਜੀ।
ਸੱਠ ਹਜ਼ਾਰ ਦਾ ਟਾਟਾ ਬਾਟਾ ਹੋ ਜਾਊਗਾ।
ਹਾਂ ਹਾਂ, ਉਹਦੇ ਵਿੱਚੋਂ ਕੋਈ ਆਏਗੇ ਦਾ ਮਾਣ ਤਾਣ ਹੋਊਗਾ ਜੀ।
ਐ ਤਾਂ ਇਹਦਾ ਮੰਨਦਾ ਬਾਹਠ ਹਜ਼ਾਰ ਰੇਟ ਹੈਗਾ, ਸੱਠ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ। ਤੁਸੀਂ ਇੱਥੋਂ ਫੇਰ ਦੇਖ ਸਕਦੇ ਹੋ, ਨੀਲੀ ਰਾਵੀ ਦੇ ਵਿੱਚ ਪੈਂਦੀ ਆ, ਕੱਦ ਕਾਠ ਫੁੱਲ ਆ ਜਮਾਂ, ਕੋਈ ਲਿੱਸੀ ਲਾਮੀ ਨਹੀਂ। ਅਤੇ ਜਿਹੜੇ ਮੇਰੇ ਵੀਰ ਨੂੰ ਕੋਈ ਪਸੰਦ ਆਉਂਦੀ ਹੈ ਝੋਟੀ, ਇਹ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ ਤੁਸੀਂ। ਤੀਜੇ ਨੰਬਰ 'ਤੇ ਆਹ ਤੋਕੜ ਝੋਟੀ ਹੈਗੀ, ਪਹਿਲਾ ਸੂਆ ਹੀ ਇਹ ਸੂਈ ਵੀ ਆ, ਦੂਜੇ ਸੂਏ ਵਾਸਤੇ ਗੱਭਣ ਨਹੀਂ ਹੈਗੇ, ਮਹੀਨਾ ਹੋ ਗਿਆ ਸੂਈ ਨੂੰ, ਪਿੱਛੇ ਆ ਕੱਟਾ ਗਾ। ਸੋ ਇਹਦੀ ਡਿਟੇਲ ਵੀ ਤੁਹਾਨੂੰ ਵੀਰ ਤੋਂ ਲੈ ਕੇ ਦੇਵਾਂਗੇ। ਵੀਰ ਜੀ, ਇਹਦੀ ਕੀ ਡਿਟੇਲ ਆ ਝੋਟੀ ਦੀ?
ਇਹਨੂੰ ਵੀਰ ਜੀ ਲਗਭਗ ਇੱਕ ਮਹੀਨਾ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ ਜੀ, ਅਤੇ ਇਸ ਵਕਤ ਇਹਦੇ ਥੱਲੇ ਜਿਹੜਾ ਕੰਡੇ ਵਾਲਾ ਦੁੱਧ ਹੈਗਾ ਉਹ ਸੱਤ ਕਿਲੋ ਦੁੱਧ ਤਿਆਰ ਹੈ ਜੀ ਇਸ ਵਕਤ।
ਕੰਡੇ ਵਾਲਾ ਸੱਤ ਕਿੱਲੋ ਦੁੱਧ ਵੀਰ ਕਹਿੰਦਾ ਤਿਆਰ ਹੈਗਾ, ਮਹੀਨੇ ਤੋਂ ਸਵਾ ਮਹੀਨੇ ਤੋਂ ਚਾਰ ਪੰਜ ਦਿਨ ਹੋ ਗਏ ਉੱਤੇ ਸੂਈ ਨੂੰ। ਅਤੇ ਇਹਦਾ ਮੁੱਲ ਕਿੰਨਾ ਜੀ?
ਇਹਦਾ ਮੁੱਲ ਵੀਰ ਜੀ ਪੈਂਹਠ ਹਜ਼ਾਰ ਆ, ਇਹ ਝੋਟੀ ਆਪਾਂ ਬਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਪੈਂਹਠ ਹਜ਼ਾਰ ਮੁੱਲ ਆ, ਬਾਹਠ ਹਜ਼ਾਰ ਦੇ ਦਾਂਗੇ। ਜਾਣੀ ਟਾਟਾ ਬਾਟਾ ਆਪਣਾ ਮੈਂ ਆਪਣੇ ਤੋਂ ਵੀ ਸੱਠ ਹਜ਼ਾਰ ਦਾ ਟਾਟਾ ਬਾਟਾ ਹੋ ਜੂਗਾ, ਸੱਠ ਹਜ਼ਾਰ
ਹਾਂ ਬਸ ਕੋਈ ਗੱਲ ਨਹੀਂ ਵੀਰ, ਜਿਹੜੇ ਆਪਣੀ ਕੋਈ ਵੀਡੀਓ ਦੇਖ ਕੇ ਆਊਗਾ ਅਤੇ ਚੈਨਲ ਨੂੰ ਲਾਈਕ ਕਰੂਗਾ, ਵੱਧ ਤੋਂ ਵੱਧ ਫੋਲੋ ਕਰੂਗਾ, ਉਹਦੇ ਵਾਸਤੇ ਆਪਾਂ ਸੌਦੇ ਦੇ ਵਿੱਚ ਪੰਜ ਚਾਰ ਸੌ ਦਾ ਜ਼ਰੂਰ ਮਾਣ ਤਾਣ ਕਰਾਂਗੇ।
ਉਹਨੂੰ ਸੱਠ ਪੰਜ ਚਾਰ ਸੌ ਵੀਰ ਕਹਿੰਦਾ ਜ਼ਰੂਰ ਮਾਣ ਦੇਵਾਂਗੇ। ਇਹ ਝੋਟੀ ਇਹ ਝੋਟੀ ਵੀ ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦੀ ਆ, ਜਾਂਚ ਪਰਖ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਆਪਣਾ ਠੰਡੀ ਸੀਲ ਆ, ਆਪਣਾ ਕੰਮ ਵੀਡੀਓ ਬਣਾਉਣ ਦਾ। ਤਿੰਨੇ ਨਗਾਂ 'ਚੋਂ ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਕੋਈ ਪਸ਼ੂ ਫਿੱਟ ਆਉਂਦਾ ਤਾਂ ਆਪਦੇ ਆ ਕੇ ਜਾਂਚ ਪਰਖ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਸੋ ਹੋਰ ਇੱਦਾਂ ਦੀ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ।